ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ। ਇੱਥੇ ਖੜੇ ਵੀਰਾਂ ਦਾ, ਪਿੱਛੇ ਨੂੰ ਕੰਧ ਨੂੰ ਹੱਥ ਲਾਏ ਵੀਰਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਬਾਈ ਜੀ। ਬਾਬਿਆਂ ਦੀ ਥਾਂ ਤੇ ਆ ਕੇ ਉਹਨਾਂ ਦੇ ਪੈਰਾਂ 'ਚ ਸਜਦਾ ਕਰਨ ਦਾ ਮੈਂ ਵੀ ਕਰਦਾ, ਸਦਾ ਹੀ ਕਰਦਾ ਰਹਿਣਾ। ਮਤਲਬ ਮੈਂ ਕਦੇ ਵੀਰਵਾਰ ਨਹੀਂ ਦੇਖਿਆ, ਸੋਮਵਾਰ ਨਹੀਂ ਦੇਖਿਆ, ਮੰਗਲਵਾਰ ਨਹੀਂ ਦੇਖਿਆ। ਖੈਰ, ਖੁਦਾ ਨੇ ਸਾਨੂੰ ਆਪ ਖੁਦ ਦਿਨ ਬਣਾ ਕੇ ਦਿੱਤੇ ਨੇ ਸੱਤ, ਕਿ ਸੱਤ ਦਿਨ ਨੇ ਜ਼ਿੰਦਗੀ 'ਚ, ਸੋਮਵਾਰ, ਮੰਗਲਵਾਰ, ਵੀਰਵਾਰ, ਐਤਵਾਰ ਤੱਕ, ਕਿ ਇਹਨਾਂ ਦਿਨਾਂ 'ਚ ਹੀ ਖੇਡੋ, ਆਪਦੇ ਆਪਦੇ ਕੰਮ ਨਿਪਟਾਈ ਚੱਲੋ। ਸੱਤ ਹੀ ਰਾਤਾਂ ਤੇ ਸੱਤ ਹੀ ਦਿਨ ਇਹਨਾਂ ਦੇ ਵਿੱਚ। ਤੇ ਨਾਲ ਦੀ ਨਾਲ ਅਗਲਾ ਗੀਤ ਤੁਹਾਡੀ ਸੇਵਾ 'ਚ ਹਾਜ਼ਰ ਹੈ। ਮੇਰੇ ਫਾਦਰ ਸਾਹਿਬ ਜਿਵੇਂ ਕਿ ਗਾਉਂਦੇ ਹੁੰਦੇ ਸੀ। ਆ ਬਈ ਸ਼ੇਰਾ ਬਾਈ ਜੀ।
ਦਾਨੂ ਸਾਹਿਬ ਤੇ ਨਰੇਸ਼ ਢਗਾਨ ਜੀ ਵੱਲੋਂ ਬੜਾ ਮਾਣ ਕਰਦੇ ਨੇ ਇਹ, ਧੰਨਵਾਦ ਕਰਦੇ ਹਾਂ। Thank you. ਸਾਡੇ ਮੀਨਾ ਬਾਬਾ ਜੀ, ਮੇਰੀ ਸਰਕਾਰ, ਬਹੁਤ ਸਾਰਾ ਆਸ਼ੀਰਵਾਦ ਦਿੰਦੇ ਨੇ। ਮੀਨਾ ਸਰਕਾਰ ਮੇਰੇ ਬਹੁਤ ਸਾਰਾ ਪਿਆਰ ਭੇਜਦੇ ਨੇ। ਮੀਨਾ ਬਾਬਾ ਜੀ ਵੱਲੋਂ ਬਹੁਤ ਸਾਰਾ ਆਸ਼ੀਰਵਾਦ ਮੈਨੂੰ ਦਿੱਤਾ ਜਾ ਰਿਹਾ। ਹਾਂਜੀ, ਹਾਂਜੀ। ਆਓ ਜੀ, ਮੀਨਾ ਬਾਬਾ ਜੀ ਵੱਲੋਂ। ਆਓ ਜੀ।
ਦੁਸ਼ਮਣ ਨਾਲ
ਪੰਗਾ ਲਈਏ, ਢਿੱਲੇ ਪਈਏ, ਦਮ ਕਰਕੇ ਰਹੀਏ, ਐਵੇਂ ਕੋਈ ਨਹੀਂ ਆਉਂਦਾ ਨਹੀਂ।
ਮੁੜ ਕੇ ਨਾ ਨੱਕ ਵਿੱਚ ਇੱਕ ਵਾਰੀ ਲੰਘਿਆ ਵੇਲਾ,
ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ।
ਕੇਸਾਂ ਤੋਂ ਜਟਾਂ ਬਣਾ ਕੇ, ਗਲ ਦੇ ਵਿੱਚ ਭਗਵਾਂ ਪਾ ਕੇ,
ਦਰ ਦਰ ਤੇ ਮੰਗ ਕੇ ਖਾਈਏ, ਰੱਬ ਨੂੰ ਤੇ ਆਉਂਦਾ ਨਹੀਂ।
ਇੱਕ ਵਾਰੀ ਲੰਘਿਆ ਵੇਲਾ,
ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ।
ਓਏ।
ਇੱਕ ਵਾਰੀ ਲੰਘਿਆ ਵੇਲਾ।
ਆ ਜੱਗਿਆ। ਕਿੱਥੇ ਆ ਬਾਈ? ਦਿਸਦਾ ਹੀ ਨਹੀਂ।
ਆਹਾ, ਆਹਾ।
ਚਰਚਾ ਪਿੰਡ ਵਿੱਚ
ਤੀਵੀਂ ਦੀ ਹਿੰਡ ਪਕਾਉਣੀ, ਜਿੱਦ ਤਲੀ ਟਿਕਾਉਣੀ, ਬਹੁਤਾ ਚਿਰ ਜਿਉਂਦਾ ਨਹੀਂ।
ਵਾਰੀ ਲੰਘਿਆ ਵੇਲਾ,
ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ। ਵਾਹ ਜੀ ਵਾਹ। ਸਾਡੇ ਸਾਈਂ ਜੀ, ਮਣੀ ਸਾਈਂ ਜੀ ਅਤੇ ਵਿਜੇ ਦਾਨਵ ਸਾਹਿਬ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ।
ਬਿੱਟੂ ਸਾਈਂ ਜੀ, ਤੁਹਾਡੀ ਕਿਰਪਾ ਜੀ।
ਸਾਰੇ ਜਣੇ ਤਾੜੀਆਂ ਨਾਲ।
ਇਹ ਵੀ ਸੱਚ ਕਹਿਣ ਸਿਆਣੇ, ਵੱਜਦਾ ਹੋਵੇ ਤੀਰ ਟਿਕਾਣੇ।
ਜਾਣਾ ਪੈ ਜੇ ਚਾਹੇ ਥਾਣੇ, ਗੱਭਰੂ ਘਬਰਾਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ।
ਸੱਚੀ ਗੱਲ
ਮਾਣਕ ਕਹਿੰਦਾ, ਵਾਲੀਓ ਰਹਿੰਦਾ, ਉੱਚਾ ਨਾ ਜੱਪ ਲੈਂਦਾ, ਫੌਰੀ ਸੁਣਾਉਂਦਾ ਨਹੀਂ।
ਚੁੱਪ ਹੈ ਗੋਲੇ ਇੱਕ ਵਾਰੀ
ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ, ਮੁੜ ਕੇ ਹੱਥ ਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ।
Thank you ਬਾਈ ਜੀ, thank you very much, ਬਹੁਤ।